ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਤਿਨਾਮ ਕਰਦਾ ਜਿਨ੍ਹਾਂ ਨੇ ಅಪਾਰ ਕਿਰਪਾ ਕੀਤੀ ਹੈ ਤੇ ਦਾਸ ਨੂੰ ਅੱਜ ਐਮਪੀ ਦੀ ਟਿਕਟ ਮਿਲੀ ਆ ਆਮ ਆਦਮੀ ਪਾਰਟੀ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ ਤੇ ਪ੍ਰਮਾਤਮਾ ਕਿਰਪਾ ਕਰੇ ਲੋਕਾਂ ਦੇ ਵਿੱਚ ਰਹੇ ਹਾਂ 2 ਸਾਲ ਲੋਕਾਂ ਦੇ ਕੰਮ ਕੀਤੇ ਆ ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲਾਂ ਦੇ ਵਿੱਚ ਬੜੇ ਵੱਡੇ ਵੱਡੇ ਕੰਮ ਕੀਤੇ ਆ ਲੋਕ ਫਤਵਾ ਦੇਣਗੇ ਵੱਡੀ ਲੀਡ ਨਾਲ ਜਿਤਾਉਣਗੇ ਤੇ ਅੱਜ ਜਿੰਨੇ ਵੀ ਸਾਡੇ ਸਾਥੀ ਆਏ ਆ ਆਮ ਆਦਮੀ ਪਾਰਟੀ ਦੇ ਸਾਡੇ ਆਗੂ ਸਹਿਬਾਨ ਵਰਕਰ ਸਹਿਬਾਨ ਸਾਡੇ ਐਮਐਲਏ ਸਾਹਿਬ ਸਾਡੇ ਮੰਤਰੀ ਸਾਹਿਬ ਚੇਅਰਮੈਨ ਸਾਹਿਬ ਜਿੰਨੇ ਵੀ ਆਗੂ ਆਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤਾਂ ਮੈਂ ਇੱਕ ਇੱਕ ਸਾਥੀ ਦਾ ਚੱਲ ਕੇ ਆਏ ਕੇ ਕਦਮ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਦਾਸ ਲਈ ਇੱਕ ਇੱਕ ਸਾਥੀ ਨੂੰ ਜਾਂ ਗੱਡੀਆਂ ਤੇ ਆਏ ਜਾਂ ਮੋਟਰਸਾਈਕਲਾਂ ਤੇ ਆਏ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਹੜਾ ਇੱਕ ਨਿੱਕਾ ਜਿਹਾ ਮੈਸੇਜ ਆਇਆ ਨਿੱਕੇ ਜਿਹੇ ਮੈਸੇਜ ਤੇ ਵੱਡਾ ਹਜੂਮ ਵੱਡਾ ਕਾਫਲਾ ਅੱਜ ਆਇਆ ਇਹ ਇਸੇ ਗੱਲ ਦਾ ਪ੍ਰਤੀਕ ਆ ਇਹ ਗੱਲ ਨੂੰ ਦੱਸਦਾ ਆ ਕਿ ਵੱਡੀ ਲੀਡ ਨਾਲ ਲੋਕ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਖਡੂਰ ਸਾਹਿਬ ਨੂੰ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ ਤੇ ਅਸੀਂ ਸਾਰੇ ਨਾਲ ਮਿਲ ਕੇ ਸਾਰੇ ਸਾਥੀ ਤੇ ਦਾਸ ਲਾਲਜੀਤ ਭੁੱਲਰ ਲੋਕਾਂ ਦੀ ਸੇਵਾ ਕਰਾਂਗੇ ਮੈਂਬਰ ਪਾਰਲੀਮੈਂਟ ਬਣ ਕੇ ਲੋਕਾਂ ਦੇ ਵਿੱਚ ਰਵਾਂਗੇ ਲੋਕਾਂ ਲਈ ਕੰਮ ਕਰਾਂਗੇ ਅੱਜ ਅਮਰਪਾਲ ਸਿੰਘ ਵੱਲੋਂ ਵੀ ਜਿਹੜੇ ਨੇ ਸ਼ੁੱਕਰਵਾਰ ਨੂੰ ਕਾਗਜ਼ਦਾਨ ਕਰਾਇਆ ਗਏ ਨੇ ਔਰ ਕਿਸ ਤਰੀਕੇ ਨਾਲ ਦੇ ਦੇ ਕੁਲਬੀਰ ਜੀਰਾ ਜਿਹੜੇ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ ਵਿਰਸਾ ਸਿੰਘ ਪਟੋਵਾ ਨੇ ਭੁੱਲਰ ਸਾਹਿਬ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਵੇਖੋ ਹਰੇਕ ਬੰਦਾ ਜਿਹੜਾ ਚੋਣ ਲੜ ਸਕਦਾ ਆ ਲੋਕਤੰਤਰ ਆ ਭਾਵੇਂ ਕੋਈ ਸਾਬਕਾ ਅਧਿਕਾਰੀ ਆ ਜਾਂ ਕੋਈ ਪਲੇਅਰ ਆ ਜਾਂ ਪੋਲਿਟਿਸ਼ੀਅਨ ਆ ਜਾਂ ਆਮ ਬੰਦਾ ਆ ਹਰ ਇੱਕ ਨੂੰ ਹੱਕ ਆ ਇਹਦੇ ਲੋਕਾਂ ਨੇ ਵੇਖਣਾ ਕਿ ਨੂੰ ਫਤਵਾ ਦੇਣਾ ਕਿੰਨੇ ਕੰਮ ਕੀਤੇ ਆ 2 ਸਾਲ ਦੇ ਵਿੱਚ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਲੈ ਕੇ ਆਂਦੇ ਆ ਪ੍ਰਾਈਵੇਟ ਪ੍ਰਾਪਰਟੀਆਂ ਖਰੀਦ ਕੇ ਸਰਕਾਰੀ ਕੀਤੀਆਂ ਪਿਛਲੀਆਂ ਸਰਕਾਰਾਂ ਨੇ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਲੋਕਾਂ ਦੇ ਘਰਾਂ 'ਚ ਜਾਂਦੇ ਜਿਹੜੇ ਲੀਡਰ ਹੁੰਦੇ ਸੀ ਉਹਨਾਂ ਦੇ ਘਰ-ਘਰ ਦੇ ਇਹ ਗੱਡੀਆਂ ਵੱਡੀਆਂ ਜਿਆਦਾ ਤਾਂ ਵੱਡੀਆਂ ਬਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪ੍ਰਾਈਵੇਟ ਜਿਹੜੀਆਂ ਪ੍ਰਾਪਰਟੀਆਂ ਉਹ ਸਰਕਾਰ ਲੈ ਰਹੀ ਆ ਸਰਕਾਰ ਦੀਆਂ ਪ੍ਰਾਪਰਟੀਆਂ ਵੱਧ ਰਹੀਆਂ ਬਾਕੀ ਜਿਹੜੇ ਵੀ ਉਮੀਦਵਾਰ ਨੇ ਉਨਾ ਆਪ ਦੀ ਪਾਰਟੀ ਦੇ ਏਜੰਡੇ ਦੱਸਨੇ ਆ ਆਮ ਆਦਮੀ ਪਾਰਟੀ ਨੇ ਆਪ ਦੀ ਪਾਰਟੀ ਦਾ ਕੰਮ ਦੱਸ ਕੇ ਵੋਟਾਂ ਲੈਣੀਆਂ ਇਹ ਲੋਕਾਂ ਨੇ ਵੇਖਣਾ ਵੀ 2 ਸਾਲ ਕੰਮ ਕਿੰਨੇ ਕੀਤੇ ਆ ਤੇ ਗਾਂ ਜੇ 3 ਸਾਲ ਸਰਕਾਰ ਪਈ ਆ ਜੇ ਕਿਸੇ ਦਾ ਕੋਈ ਰਸਤਾ ਬਣਨ ਵਾਲਾ ਜਾਂ ਕਿਸੇ ਦਾ ਕੋਈ ਘਰ ਬਣਨ ਵਾਲਾ ਗਰੀਬ ਦਾ ਲੋੜਵੰਦਾ ਜਾਂ ਕੋਈ ਸਾਂਝਾ ਕੰਮ ਹੈ ਪਿੰਡ ਦਾ ਗਰਾਊਂਡਾਂ ਬਣਨ ਵਾਲੀਆਂ ਕੋਈ ਹੋਰ ਨਿੱਜੀ ਕੰਮ ਹੈ ਕਿਸੇ ਦਾ ਲੋਕਾਂ ਨੂੰ ਪਤਾ ਆ ਕਿ ਜਿਹਦੀ ਸਰਕਾਰ ਉਹਨੇ ਕੰਮ ਕਰਨੇ ਆ ਬੁੱਲਰ ਸਾਹਿਬ ਇੱਕ ਜਿਹੜਾ ਕੁਲਬੀਰ ਸਿੰਘ ਜੀਰਾ ਨੇ ਉਹ ਬਾਰ ਬਾਰ ਨਸ਼ੇ ਦੀ ਗੱਲ ਕਰਦੇ ਨੇ ਕਦੀ ਡਰ ਟੈਸਟ ਦੀ ਗੱਲ ਕਰਦੇ ਨੇ ਤੁਹਾਡੇ ਤੇ ਜਿਹੜੇ ਨੇ આરોਪ ਲਗਾਉਂਦੇ ਨੇ ਕਿ ਤੁਸੀਂ ਜਿਹੜਾ ਡਰਗ ਲੈਂਦੇ ਹੋ ਉਸ ਨੂੰ ਕਿਸ ਤਰੀਕੇ ਨਾਲ ਦੇਖੋ ਪਹਿਲਾਂ ਤੇ ਕੋਈ ਉਹ ਬੰਦਾ ਲੈ ਕੇ ਆਵੇ ਜਿਨੇ ਕਿਸੇ ਨੇ ਮੈਨੂੰ ਕੋਈ ਡਰਗ ਲੈਂਦਿਆਂ ਵੇਖਿਆ ਜਾਂ ਮੈਨੂੰ ਕੋਈ ਡਰਗ ਦੇ ਕੇ ਜਾਂਦਾ ਰਿਹਾ ਵੇਖੋ ਇਹ ਤੇ ਸਿਰਫ ਡਰਦੇ ਆਏ ਲੋਕ ਜਦੋਂ ਕੋਈ ਹਰਦਾ ਹੁੰਦਾ ਨਾ ਡਰਦਾ ਉਦੋਂ ਇਹੋ ਜਿਹੇ ਇਲਜ਼ਾਮ ਲਾਉਂਦਾ ਇਹ ਆਪ ਦੀ ਪਾਰਟੀ ਦੇ ਏਜੰਡੇ ਦੱਸਣ ਪਿਆ ਏਜੰਡਾ ਆ ਨਾ ਲਾਲਜੀਤ ਭੁੱਲਰ ਨੂੰ ਨਸ਼ਾ ਆ ਲੋਕਾਂ ਦਾ ਨਸ਼ਾ ਸਾਨੂੰ ਲੋਕਾਂ ਦੇ ਕੰਮ ਕਰਨ ਦਾ ਨਸ਼ਾ ਲਾਲਜੀਤ ਭੁੱਲਰ ਸਵੇਰੇ 6 ਵਜੇ ਦਫ਼ਤਰ ਪਹੁੰਚ ਜਾਂਦਾ 6 ਵਜੇ ਤੁਸੀਂ ਮੇਰੇ ਪੱਟੀ ਹਲਕੇ 'ਚ ਪੁੱਛ ਸਕਦੇ ਜੇ ਲੋਕਾਂ ਤੋਂ 6 ਵਜੇ ਤੋਂ ਲੈ ਕੇ 9 9:30 ਵਜੇ ਤੱਕ ਮੈਂ ਦਿਨੇ ਦਫ਼ਤਰ ਪਹਿਨਾ ਮੁੜ ਕੇ ਤਿਆਰ ਹੋ ਕੇ ਹਲਕੇ 'ਚ ਨਿਕਲ ਜੀਦਾ ਹਲਕੇ 'ਚ ਕੰਮਕਾਰ ਕਰਕੇ ਆ ਕੇ 6 7 ਵਜੇ ਜਦੋਂ ਵੀ ਮੈਂ ਦਫ਼ਤਰ ਚਾਵਾਂ ਆਉਂਦਿਆਂ ਨੂੰ 2 400 ਭੈਣ ਭਰਾ ਬੈਠੇ ਹੁੰਦੇ ਆ ਕਈ ਵਾਰਾਂ ਤੇ ਰਾਤ ਨੂੰ 10-11 ਵਜੇ ਮੈਂ ਵਿਹਲਾ ਜਨਾ ਕਈ ਵਾਰਾਂ ਰਾਤ ਦੇ 2-2 ਵਜੇ ਤੇ ਆ ਤੇ ਜਿਹੜੇ ਉਹ ਭੈਣ ਭਰਾ ਆਉਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰਦਾ ਮੈਂ ਕੋਈ ਨਸ਼ਾ ਕਰਦਾ ਲਿਆਉ ਕੋਈ ਬੰਦਾ ਜਿਹਦੇ ਸਾਹਮਣੇ ਮੈਂ ਕੋਈ ਨਸ਼ਾ ਕੀਤਾ ਜਾਂ ਕਿਸੇ ਬੰਦੇ ਤੋਂ ਮੈਂ ਨਸ਼ਾ ਲਿਆ ਨਸ਼ਾਈ ਤੇ ਹੈਗਾ ਨਹੀਂ ਵੀ ਮੈਂ ਕੋਈ ਨਿਕਾ ਜਆ ਜਵਾਕਿਆਂ ਜਾਂ ਮੈਂ ਕੋਈ ਚੰਡੀਗੜ੍ਹ ਪੜਦਾ ਰਿਹਾ ਪਟਿਆਲੇ ਪੜਦਾ ਰਿਹਾ ਇੱਥੇ ਪੱਟੀ ਜੰਮਿਆਂ ਪੱਟੀ ਪਲਿਆਂ ਪੱਟੀ ਪੜਿਆਂ ਪੱਟੀ ਮੈਂ ਆੜਤਾ ਕਾਰੋਬਾਰ ਕਰਦਾ ਰਿਹਾ ਪੱਟੀ ਮੇਰੇ ਸੱਜਣ ਮਿੱਤਰ ਨੇ ਕੋਈ ਇੱਕ ਵੀ ਬੰਦਾ ਲੈ ਕੇ ਆਓ ਵੀ ਜਿਹੜੇ ਬੰਦੇ ਨੇ ਕਿਸੇ ਨੇ ਮੈਨੂੰ ਕੋਈ ਨਸ਼ਾ ਦਿੱਤਾ ਜਾਂ ਕਿਸੇ ਬੰਦੇ ਨਾਲ ਮੈਂ ਕੋਈ ਨਸ਼ਾ ਕਰਦਾ ਰਿਆਂ ਜਦੋਂ ਬੰਦਾ ਹਰਦਾ ਨਾ ਉਦੋਂ ਇਹੋ ਜਿਹੇ ਝੂਠੇ ਸੱਚੇ ਇਲਜ਼ਾਮ ਲਾਉਂਦਾ ਹੀ ਲਾਉਂਦਾ ਇਹ ਲੋਕ ਹਾਰ ਰਹੇ ਨੇ ਤੇ ਝੂਠੇ ਇਲਜ਼ਾਮ ਲਾ ਰਹੇ ਆ ਇੰਨਾ ਵੰਗੂ ਮੈਂ ਰੇਤਤ ਨਹੀਂ ਵੇਚੀ 5-5000 ਰੁਪਈਆ ਕੋਈ ਟਿਪਰ ਦਾਤ ਨਹੀਂ ਲਿਆ ਕੋਈ ਇਹੋ ਜਿਹੇ ਕੰਮ ਨਹੀਂ ਕੀਤੇ ਮੈਂ ਤਾਂ ਕਹਿੰਦਾ ਇਹਦਾ ਨਾਰਕੋ ਟੈਸਟ ਹੋਣਾ ਚਾਹੀਦਾ ਵਾ ਤੇ ਫੇਰ ਇਹਨੂੰ ਚੋਣ ਕਮਿਸ਼ਨ ਨੂੰ ਇਹਨੂੰ ਚੋਣ ਲੜਨ ਦੇਣੀ ਚਾਹੀਦੀ ਆ ਵੀ ਇਹ ਕੀ ਕਰਦਾ ਰਿਹਾ ਆਪਦੇ ਰਾਜ ਦੇ ਸੰਬੰਧ ਮੈਂ ਕਹਿੰਦਾ ਚਿੱਠੀ ਵੀ ਲਿਖੀ ਮੈਂ ਚੋਣ ਡਰਗ ਸੈਂਟਰ ਟੈਸਟ ਹੋਵੇ ਸਾਡਾ ਮੈਂ ਕਿਹਾ ਇਹਦਾ ਵੀ ਟੈਸਟ ਹੋਣਾ ਚਾਹੀਦਾ ਨਾਰਕੋ ਟੈਸਟ ਹੋਣਾ ਚਾਹੀਦਾ ਇਹ ਤੇ ਚੋਣ ਮੈਂ ਤਾਂ ਕਹਿੰਨਾ ਚੋਣ ਕਮਿਸ਼ਨ ਨੂੰ ਕਾਨੂੰਨ ਬਣਾ ਦੇਣਾ ਚਾਹੀਦਾ ਚੋਣ ਲੜਨ ਤੋਂ ਪਹਿਲਾਂ ਸਾਰੇ ਲੀਡਰਾਂ ਦਾ ਡਰਗ ਟੈਸਟ ਹੋਣਾ ਚਾਹੀਦਾ ਜੀ ਸਰ ਇੱਕ ਐਨਓਸੀਆਂ ਦਾ ਬੜਾ ਮਾਮਲਾ ਜਨਤਾ ਬੜੀ ਪਰੇਸ਼ਾਨ ਆ ਅਜੇ ਵੀ ਲੋਕ ਕਹਿੰਦੇ ਆ ਤੁਹਾਡੀ ਪਾਰਟੀ ਤੋਂ ਖਫਾ ਵਾ ਦੇਖੋ ਜਿਹੜੀਆਂ ਐਨਓਸੀਆਂ ਨਾ ਉਹ ਖਤਮ ਕਰਤਾ ਮਾਨ ਸਾਹਿਬ ਨੇ ਛੇਤੀ ਉਹ ਨੋਟੀਫਿਕੇਸ਼ਨ ਵੀ ਹੋ ਜਾਣਾ ਕੋਈ ਸ਼ਾਇਦ ਹਾਈ ਕੋਰਟ ਦਾ ਕੋਈ ਮੈਟਰ ਹੈਗਾ ਆ ਉਹਦਾ ਕਰਕੇ ਥੋੜਾ ਜਿਹਾ ਹੈਗਾ ਆ ਮੈਟਰ ਬਾਕੀ ਮਾਨ ਸਾਹਿਬ ਨੇ ਐਨ.ਓ.ਸੀ ਦਾ ਮੈਟਰ ਜਿਹੜਾ ਉਹ ਖਤਮ ਕਰ ਦਿੱਤਾ ਠੀਕ ਹੈ